ਮੈਂ ਕਹਿ ਹੀ ਜਾਵਾਂ ਇਹਨੂੰ ਬਾਜ਼ਾਰ ਜਾਣਾ, ਫਿਰ ਬੁੜਬੁੜ ਕਰੇਗੀ, ਨਾ ਦੱਸ ਕੇ ਗਈ ਤੇ। ਸੁੱਤੀ ਆ, ਕੰਮ ਕੀ ਹੋਇਆ? ਸੁੱਤੀ ਰਹਿਣ ਦੇ, ਚੱਲ ਸੁੱਤੇ ਤੇ ਆ ਹੀ ਜਾਣਾ।
ਆਏ ਹਾਏ, ਕਿਹਦਾ ਫੋਨ ਆਈ ਜਾਂਦਾ? ਪੂਜਾ ਦਾ। ਇਹਨੂੰ ਤੇ ਬਿਮਾਰੀ ਹੈਗੀ ਹੈ, ਇਹਨੇ ਘੜੀ ਘੜੀ ਫੋਨ ਹੀ ਕਰੀ ਜਾਣਾ, ਇਹਨੂੰ ਕੰਮ ਹੀ ਕੋਈ ਨਹੀਂ, ਘਰ ਦੇ ਕੰਮ ਵੱਲ ਧਿਆਨ ਨਹੀਂ, ਮੇਰਾ ਹੀ ਹੈਗਾ, ਘਰ ਆ ਜਾ, ਘਰ ਆ ਜਾ, ਰੁੜ ਗਿਆ, ਕੋਈ ਸਰਦਾ ਨਹੀਂ ਕਰਦਾ। ਇਹੀ ਕਹਿੰਦੀ ਹੋਣੀ ਆਵੇ ਤੇ ਕੰਮ ਕਰੇ ਮੇਰੇ ਨਾਲ, ਹੋਰ ਕੀ, ਮੌਤ ਪੈਂਦੀ ਕੱਲਿਆਂ ਕਰਦੇ ਆ, ਜਾਨ ਹੀ ਖਾ ਜਾਂਦੀ ਹੈ। ਹੈਲੋ, ਕਿਹਦਾ? ਹੈਲੋ, ਹਾਂਜੀ। ਹਾਂ, ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ ਮੰਮੀ। ਕੀ ਹਾਲ ਜੇ?
ਠੀਕ ਹੈ, ਤੂੰ ਸੁਣਾ, ਤੂੰ ਠੀਕ ਹੈ?
ਹਾਂਜੀ ਹਾਂਜੀ।
ਬੱਚੇ ਠੀਕ ਹੈ?
ਹਾਂਜੀ, ਠੀਕ ਹੈ। ਤੇ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਮੈਂ ਤੁਹਾਨੂੰ ਕਹਿਣਾ ਸੀ ਕਿ ਤੁਹਾਨੂੰ ਹੁਣ ਕਿੰਨੇ ਦਿਨ ਹੋ ਗਏ ਆ ਤੇ ਤੁਸੀਂ ਘਰ ਆਇਓ, ਇੰਨੇ ਦਿਨ ਬੈਠਿਆ ਚੰਗਾ ਨਹੀਂ ਲੱਗਦਾ ਕਿਸੇ ਘਰ।
ਹਾਂ, ਦੱਸ। ਕੀ ਹੋ ਗਿਆ ਹੈ? ਕੋਈ ਕੰਮ ਹੈ ਤੈਨੂੰ?
ਨਹੀਂ, ਕੰਮ ਦੀ ਗੱਲ ਨਹੀਂ ਹੁੰਦੀ ਮੰਮੀ, ਤੁਹਾਨੂੰ ਪਤਾ ਤੇ ਹੈਗਾ ਕਿਸੇ ਘਰ ਬਗਾਨੇ ਘਰ ਹੋਵੇ, ਆਪਣਾ ਘਰ ਹੋਵੇ ਤੇ ਜੋ ਮਰਜ਼ੀ ਹੈ, ਬਗਾਨੇ ਘਰ ਇੰਨੇ ਦਿਨ ਬਹਿੰਦੇ ਆਪਾਂ ਚੰਗੇ ਨਹੀਂ ਲੱਗੀਦਾ।
ਤੇ ਤੈਨੂੰ ਕਿਹਨੇ ਕਿਹਾ ਬਗਾਨਾ ਘਰ ਹੈ? ਇਹ ਮੇਰਾ ਆਪਣਾ ਘਰ ਹੈ, ਪੇਕਾ ਘਰ ਹੈ ਮੇਰਾ।
ਓਹੋ ਮੰਮੀ, ਤੁਸੀਂ ਗੱਲ ਨਹੀਂ ਸਮਝਦੇ। ਤੇ ਜੇ ਮੇਰੀ ਗੱਲ ਸੁਣੋ, ਜੇ ਤੁਸੀਂ ਅੱਜ ਨਾ ਨਾ ਆਏ ਤੇ ਮੈਂ ਇਹਨਾਂ ਨੂੰ ਭੇਜਣ ਲੱਗੀ ਜੇ, ਤੇ ਉਹ ਨਾ ਹੋਵੇ ਮੁੜ ਕੇ ਜਾਂ ਤੇ ਅਗਲੇ ਤੁਹਾਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਣ ਤੇ ਜਾਂ ਇਹ ਤੁਹਾਡੇ ਨਾਲ ਉੱਥੇ ਆ ਕੇ ਵੱਧ ਘੱਟ ਬੋਲਣ, ਫਿਰ ਤੁਹਾਨੂੰ ਚੰਗਾ ਲੱਗੂਗਾ? ਤੇ ਆਪਣੀ ਬੇਇੱਜ਼ਤੀ ਕਰਾਓਗੇ।
ਨਹੀਂ ਨਹੀਂ, ਮੇਰੀ ਗੱਲ ਸੁਣ, ਨਾ ਕਿਹਦੀ ਜ਼ਰੂਰਤ ਹੈਗੀ ਮੈਨੂੰ ਧੱਕੇ ਮਾਰ ਕੇ ਕੱਢਣ ਦੀ? ਮੇਰੇ ਪਿਓ ਦਾ ਘਰ ਹੈ, ਮੇਰੀ ਮਾਂ ਦਾ ਘਰ ਹੈ, ਕਿਹਦੀ ਜ਼ਰੂਰਤ ਹੈ? ਤੇ ਤੇਰੇ ਘਰ ਵਾਲੇ ਦੀ ਵੀ ਕੀ ਜ਼ਰੂਰਤ ਹੈ ਮੈਨੂੰ ਇੱਥੇ ਆ ਕੇ ਬੋਲੇ? ਮੈਂ ਜ਼ਬਾਨ ਨਾ ਵੱਢ ਦਾਂਗੀ ਤੁਹਾਡੀ।
ਤੁਹਾਨੂੰ ਨਹੀਂ ਸਮਝ ਲੱਗ ਸਕਦੀ। ਤੁਹਾਨੂੰ ਮੈਂ ਕਿਹਾ ਨਾ ਤੁਸੀਂ ਹੁਣ ਘਰ ਆਇਓ ਤੇ ਬਸ ਆਇਓ।
ਆ ਜਾਂਗੀ, ਤੂੰ ਐਵੇਂ ਨਾ ਬੋਲੀ ਜਾ, ਆ ਜਾਂਗੀ ਜਦੋਂ ਮੇਰਾ ਦਿਲ ਕਰੇਗਾ।
ਐਵੇਂ ਤੁਸੀਂ ਆਪਣੀ ਬੇ- ਤੁਸੀਂ ਨਹੀਂ ਸਮਝਣਾ ਤੇ ਨਾ ਕਿਸੇ ਦੀ ਗੱਲ ਮੰਨਣੀ ਆ, ਜਿੱਦਾਂ ਤੁਹਾਡੀ ਮਰਜ਼ੀ, ਫਿਰ ਆਪਣੀ ਬੇਇੱਜ਼ਤੀ ਕਰਾਉਂਦੇ ਰਹਿਣਾ।
ਕੁਛ ਨਹੀਂ ਹੁੰਦਾ, ਐਵੇਂ ਨਾ ਬੋਲੀ ਜਾ ਉੱਥੇ ਬੈਠੀ।
ਚਲੋ ਠੀਕ ਹੈ, ਮੈਂ ਤੁਹਾਨੂੰ ਸਮਝਾਣਾ ਸੀ, ਅੱਗੋਂ ਸਮਝਣਾ ਤੁਹਾਡੀ ਮਰਜ਼ੀ, ਨਹੀਂ ਤੇ ਨਾ ਸਹੀ।
ਸਮਝੀ ਹੋਈ ਹਾਂ ਮੈਂ, ਬਹੁਤੀ ਚੁਧਰਾਣੀ ਨਾ ਬਣ। ਆ ਜਾਂਗੀ ਮੈਂ ਆਪੇ। ਮੈਨੂੰ ਧੱਕੇ ਮਾਰ ਕੇ ਕੱਢਣਾ, ਮਰ ਗਏ ਸਾਰੇ ਮੈਨੂੰ ਧੱਕੇ ਮਾਰ ਕੇ ਕੱਢਣ ਵਾਲੇ, ਕਿਹਦੀ ਜ਼ਰੂਰਤ ਹੈਗੀ ਹੈ? ਹੱਥ ਵੀ ਲਾ ਕੇ ਦਿਖਾਵੇ ਮੈਨੂੰ। ਐਵੇਂ ਹੀ ਬੋਲੀ ਜਾਂਦੀ ਵੱਧ ਘੱਟ।
ਨੀ ਦੀਦੀ, ਤੈਨੂੰ ਸੁਣਾਈ ਨਹੀਂ ਦਿੰਦਾ ਮੈਂ ਆਵਾਜ਼ਾਂ ਦਿੰਦੀ ਪਿਆ?
ਹਾਂਜੀ ਭੂਆ ਜੀ।
ਨੀ ਮੈਂ ਕਿੰਨੀਆਂ ਆਵਾਜ਼ਾਂ ਦਿੱਤੀਆਂ, ਕਿੱਥੇ ਰਹਿੰਦੀ ਆ ਹਰ ਵੇਲੇ?
ਮੈਂ ਕੰਮ ਕਰਦੀ ਪਈ ਸੀ, ਦੱਸੋ।
ਗੁਆਚੀ ਰਹਿੰਦੀ ਹੈ, ਮੈਂ ਇੰਨੀਆਂ ਆਵਾਜ਼ਾਂ ਦਿੱਤੀਆਂ ਤੈਨੂੰ। ਮੇਰੀ ਗੱਲ ਸੁਣ, ਮੈਂ ਜੇ ਤੈਨੂੰ ਗੱਲ ਕੀਤੀ ਸੀ ਗੱਡੀ ਬਾਰੇ, ਕਿਸੇ ਨਾਲ ਗੱਲ ਨਹੀਂ ਕਰਨ ਦੱਸਣੀ, ਇਹ ਰਾਜ ਹੀ ਰੱਖਣਾ, ਤੇ ਤੂੰ ਕਿਉਂ ਕੀਤੀ ਸਾਹਿਲ ਨਾਲ ਗੱਲ?
ਭੂਆ ਜੀ, ਜੇ ਗੱਡੀ ਦੇਣੀ ਸੀ ਤੇ ਸਰਪ੍ਰਾਈਜ਼ ਵੀ ਕਰਨਾ ਸੀ, ਤੇ ਜੇ ਉਹਨਾਂ ਤੋਂ ਪੁੱਛ ਹੀ ਲਿਆ ਤੇ ਕੀ ਹੋ ਗਿਆ?
ਜਿਹੜੀ ਗੱਲ ਰਾਜ 'ਚ ਰਵੇ ਨਾ, ਉਹੀ ਚੰਗੀ ਹੁੰਦੀ ਹੈ। ਗੱਡੀ ਤੇ ਚਾਹੀਦੀ ਸੀ ਬੂਹੇ ਅੱਗੇ ਆ ਕੇ ਖੜੀ ਹੁੰਦੀ, ਤੇਰਾ ਮਤਲਬ ਨਹੀਂ ਸੀ ਉਹਨਾਂ ਗੱਲ ਕਰਨ ਦਾ। ਸਾਰੇ ਪੈ ਗਏ ਨਾ ਰੌਲਾ। ਮੈਂ ਤਾਂ ਪੁੱਤ ਤੇਰੇ ਸੁੱਖਾਂ ਨੂੰ ਭਾਲਦੀ ਸਾਂ, ਮੇਰੇ ਕੋਲ ਤੇਰੇ ਦੁੱਖ ਦੇਖੇ ਨਹੀਂ ਜਾਂਦੇ।
ਉਹ ਕੋਈ ਗੱਲ ਨਹੀਂ, ਰੌਲਾ ਪੈ ਗਿਆ, ਉਹਨਾਂ ਨੂੰ ਆਹ ਥੋੜੀ ਪਤਾ ਕਿ ਮੇਰੇ ਪੇਕਿਓ ਆਣੀ ਆ ਗੱਡੀ।
ਪਰ ਗੱਲ ਤਾਂ ਸ਼ੋ ਹੋ ਗਈ ਨਾ, ਗੱਲ ਤਾਂ ਸ਼ੋ ਹੋ ਗਈ ਨਾ। ਪਰ ਨਹੀਂ ਸੀ ਦੱਸਣਾ ਚਾਹੀਦਾ ਨਾ ਤੈਨੂੰ। ਤੈਨੂੰ ਇੱਕ ਵਾਰੀ ਸਮਝਾਇਆ, ਤੂੰ ਰਹਿਣ ਦੇ। ਮੈਂ ਕਹਿੰਦੀ ਮੇਰੀ ਧੀ ਔਖੀ ਹੈਗੀ ਹੈ, ਸੱਸ ਕਿੰਨਾ ਤੰਗ ਕਰਦੀ ਪਈ ਹੈ ਤੈਨੂੰ, ਤੇ ਤੂੰ ਸਮਝੀ ਉਹਦੀ ਗੱਲ ਨੂੰ।
ਔਰ ਰੁਕੋ ਭੂਆ ਜੀ, ਮੇਰੀ ਤੇ ਗੱਲ ਸੁਣੋ, ਤੁਸੀਂ ਬੋਲੀ ਜਾਂਦੇ ਬੋਲੀ ਜਾਂਦੇ ਹੋ। ਉਹ ਮੇਰੇ ਮੰਮੀ ਪਾਪਾ ਨੇ ਗੱਡੀ ਤੇ ਦੇਣੀ ਸੀਗੀ, ਜਿਹੜੀ ਮਰਜ਼ੀ ਭਾਵੇਂ ਦੇ ਦਿੰਦੇ, ਪਰ ਜੇ ਮੈਂ ਉਹਨਾਂ ਨੂੰ ਪੁੱਛ ਲਿਆ, ਉਹਨਾਂ ਦੀ ਮਨਪਸੰਦ ਪੁੱਛ ਲਈ, ਤੇ ਇਹ 'ਚ ਕਿਹੜੀ ਗੱਲ? ਪਹਿਲੇ ਮੇਰੀ ਇੱਕ ਗੱਲ ਸੁਣੋ, ਜੇ ਮੈਂ ਉਹਨਾਂ ਨੂੰ ਪੁੱਛਿਆ ਵੀ ਹੈ ਨਾ, ਤੇ ਤੁਹਾਡਾ ਨਾਮ ਨਹੀਂ ਲਿਆ, ਮੈਂ ਸਿਰਫ ਵੈਸੇ ਹੀ ਪੁੱਛਿਆ ਕਿ ਤੁਹਾਨੂੰ ਕਿਹੜੀ ਪਸੰਦ ਹੈ, ਕਲਰ ਕਿਹੜਾ ਪਸੰਦ ਹੈ, ਮਾਡਲ ਕਿਹੜਾ ਪਸੰਦ ਹੈ। ਮੈਂ ਤੇ ਇਹ ਗੱਲਾਂ ਕੀਤੀਆਂ, ਤੁਹਾਡਾ ਥੋੜੀ ਨਾ ਨਾਮ ਲਿਆ। ਤੁਹਾਡਾ ਦੇ ਵਿੱਚ ਕੋਈ ਰੋਲ ਹੀ ਨਹੀਂ ਹੈਗਾ ਇਸ ਗੱਲ 'ਚ।
ਪਰ ਇੱਕ ਗੱਲ ਹੈ, ਜੇਕਰ ਗੱਡੀ ਬੂਹੇ ਤੇ ਆ ਕੇ ਖੜੀ ਹੁੰਦੀ ਤਾਂ ਤੂੰ ਦੇਖਦੀ ਆਪਣੀ ਸੱਸ ਦੇ ਰੰਗ, ਕਿਸ ਤਰ੍ਹਾਂ ਤੇਰੇ ਨਾਲ ਪੱਧਰੀ ਹੋ ਗਈ ਹੈ, ਕਿਸ ਤਰ੍ਹਾਂ ਤੇਰੇ ਨਾਲ ਚਾਰ ਮਲਹਾਰ ਕਰਦੀ ਪਈ ਹੈ। ਇਹ ਵੱਖਰਾ ਹੀ ਹੋਣਾ ਸੀ ਹਿਸਾਬ ਕਿਤਾਬ ਸਾਰਾ। ਤੂੰ ਸਮਝੀ ਉਹਦੀ ਗੱਲ? ਰਹੀ ਨਾ ਸੱਸ ਉਹ ਮੋਟੇ ਦਿਮਾਗ ਦੀ, ਜੇ ਮੈਂ ਕਿਹਾ ਤੂੰ ਨਾ ਕਰ।
ਭੂਆ ਜੀ, ਇਹ ਗੱਲਾਂ ਦਾ ਤੇ ਮੈਨੂੰ ਪਤਾ ਨਹੀਂ, ਇਹ ਛੋਟੀ ਮੋਟੀ ਚੀਜ਼ ਨਹੀਂ ਸੀ ਤੇ ਘਰ ਦੇ ਵਿੱਚ ਆਣੀ ਸੀ, ਤੇ ਮੈਂ ਇਹਨਾਂ ਨੂੰ ਪੁੱਛਣਾ ਮੇਰਾ ਫਰਜ਼ ਸੀ ਕਿ ਤੁਹਾਨੂੰ ਕਲਰ ਕੀ ਚਾਹੀਦਾ ਤੇ ਮਾਡਲ ਕੀ ਚਾਹੀਦਾ। ਮੈਨੂੰ ਇਸ ਚੀਜ਼ ਬਾਰੇ ਇੰਨੀ ਨੌਲੇਜ ਨਹੀਂ ਸੀ, ਇਸ ਲਈ ਮੈਂ ਪੁੱਛਿਆ। ਮੇਰੀ ਗੱਲ ਸੁਣੋ, ਇਹ ਛੋਟੀ ਮੋਟੀ ਤਾਂ ਚੀਜ਼ ਹੈ ਨਹੀਂ ਦਸ ਵੀਹ ਰੁਪਏ ਦੀ ਜਾਂ ਹਜ਼ਾਰ ਰੁਪਏ ਦੀ, ਲੱਖਾਂ ਦੇ ਹਿਸਾਬ ਨਾਲ ਆਣੀ ਸੀਗੀ ਹੈਂ। ਤੇ ਜੇ ਉਹ ਮੈਂ ਬੂਹੇ ਗਾੜੀ ਲੈ ਕੇ ਖੜੀ ਕਰ ਦਿੰਦੀ, ਉਹਨਾਂ ਨੂੰ ਬਾਹਰ ਕੱਢ ਕੇ ਕਹਿੰਦੀ ਵੇਖੋ, ਉਹਨਾਂ ਨੂੰ ਪਸੰਦ ਹੀ ਨਾ ਆਉਂਦੀ, ਉਹਨਾਂ ਦੇ ਫੇਸ ਤੇ ਸਮਾਈਲ ਹੀ ਨਾ ਆਉਂਦੀ, ਖੁਸ਼ੀ ਨਾ ਹੁੰਦੀ, ਕੀ ਫਾਇਦਾ, ਕੀ ਫਾਇਦਾ ਇਹੋ ਜਿਹੀ ਗੱਡੀ ਲਿਆਉਣ ਦਾ ਫਿਰ ਘਰ ਦੇ ਵਿੱਚ, ਜੇ ਮੇਰੇ ਬੰਦੇ ਨੂੰ ਹੀ ਨਹੀਂ ਪਸੰਦ ਆਈ। ਜੇ ਜੇ ਮੈਂ ਪੁੱਛ ਲਿਆ, ਮੈਨੂੰ ਵੀ ਖੁਸ਼ੀ ਹੋਈ ਕਿ ਮੈਂ ਉਹਨਾਂ ਦੀ ਮਨਪਸੰਦ ਲਿਆਵਾਂਗੀ ਘਰ ਦੇ ਵਿੱਚ, ਤੇ ਕਿੰਨੀ ਵਧੀਆ ਗੱਲ ਹੋਊਗੀ। ਤੇ ਤੁਸੀਂ ਗੱਲ ਪਤਾ ਨਹੀਂ ਕਿੱਥੇ ਦੀ ਕਿੱਥੇ ਲੈ ਕੇ ਜਾਈ ਜਾਂਦੇ ਪਏ ਜੇ।
ਪਰ ਸਾਹਿਲ ਦੇ ਸ਼ੱਕ ਹੋ ਗਿਆ ਨਾ, ਉਹਨੇ ਕਿਹਾ ਨਹੀਂ ਤੈਨੂੰ, ਤੂੰ ਕਿਉਂ ਬਾਰ-ਬਾਰ ਪੁੱਛਣੀ ਪਈ ਆ ਇਸ ਗੱਲ ਲਈ? ਤੂੰ ਕੀ ਲੈਣਾ ਦੇਣਾ?
ਮੇਰੀ ਸੁਣੋ ਗੱਲ, ਜੇ ਉਹਨਾਂ ਨੇ ਇੰਨੀ ਗੱਲ ਕਹੀ ਹੈ ਨਾ ਤੂੰ ਕਿਉਂ ਪੁੱਛਦੀ, ਮੈਂ ਕੀ ਜਵਾਬ ਦਿੱਤਾ? ਸਰਪ੍ਰਾਈਜ਼, ਸਰਪ੍ਰਾਈਜ਼, ਸਰਪ੍ਰਾਈਜ਼ ਤੇ ਸਰਪ੍ਰਾਈਜ਼ ਹੀ ਹੁੰਦਾ।
ਤੁਸੀਂ ਨਹੀਂ ਗੱਲ ਸਮਝਦੇ।
ਤੂੰ ਆਪਣੀਆਂ ਹੀ ਮਾਰੀ ਜਾ, ਮੇਰੀ ਗੱਲ ਨਾ ਸਮਝੀ। ਮੈਂ ਕਹਿੰਦੀ ਵੇਖ ਵੇਖਦੀ ਸੀ ਤੇਰਾ ਹਾਲ ਕਿਦਾ, ਤੇਰੀ ਇੱਜ਼ਤ ਕਿੰਨੀ ਵਧਣੀ ਸੀ ਇਸ ਗੱਲ ਦੇ ਵਿੱਚ।
ਭੂਆ ਜੀ, ਜਦੋਂ ਮੈਂ ਉਹਨਾਂ ਦੀ ਮਨਪਸੰਦ ਦਵਾਂਗੀ ਨਾ, ਇੱਜ਼ਤ ਮੇਰੀ ਉਦੋਂ ਵਧੂਗੀ, ਤੁਸੀਂ ਵੇਖਿਓ। ਭੂਆ ਜੀ, ਗੱਡੀ ਦੀ ਤੇ ਗੱਲ ਛੱਡੋ, ਮੈਨੂੰ ਇੱਕ ਚੀਜ਼ ਸਮਝ ਆ ਗਈ ਹੈ, ਇੱਥੇ ਇਨਸਾਨ ਦੀ ਕੋਈ ਵੈਲਿਊ ਨਹੀਂ ਹੈ, ਗੱਡੀ ਦੀ ਜ਼ਿਆਦਾ ਵੈਲਿਊ ਹੈ। ਮੈਂ ਦੇਖ ਲਿਆ।
ਵੇਖਿਆ ਨਾ, ਮੇਰੇ ਕਹਿਣੇ 'ਚ ਚੱਲੇਗੀ ਨਾ ਤੇ ਤੇਰੀ ਸੱਸ ਤੇਰੀ ਕਿੰਨੀ ਕਦਰ ਕਰਦੀ ਹੈ, ਕਿੰਨੀ ਵੈਲਿਊ ਪਾਉਂਦੀ ਤੇਰੇ ਟੰਮਣੇ ਤੇ ਬਿਠਾ ਕੇ ਰੱਖਣਾ ਉਹਨੇ ਤੈਨੂੰ, ਹੱਥੀਂ ਚਾਵਾ ਕਰਨੀ ਉਹਨੇ।
ਮੈਂ ਨਾ ਤੁਹਾਡੀਆਂ ਗੱਲਾਂ ਨਹੀਂ ਸਮਝ ਸਕਦੀ, ਪਤਾ ਨਹੀਂ ਕੀ ਬੋਲਦੇ ਹੋ, ਕੀ ਕਹਿੰਦੇ ਹੋ, ਪਤਾ ਨਹੀਂ ਕਿਉਂ ਨਹੀਂ ਮੈਨੂੰ ਸਮਝ ਆਉਂਦੀਆਂ ਤੁਹਾਡੀਆਂ ਗੱਲਾਂ। ਮੈਂ ਕੁਝ ਕਹਿੰਨੀ ਆ, ਮੈਂ ਕੋਈ ਹੋਰ ਗੱਲ ਤੋਂ ਖੁਸ਼ ਹੋ ਜਾਂਦੀ ਆ, ਤੁਸੀਂ ਆ ਕੇ ਕੁਝ ਹੋਰ ਕਹਿ ਦਿੰਦੇ ਹੋ। ਭੂਆ ਜੀ, ਮੇਰੀ ਸਮਝ ਤੋਂ ਬਾਹਰ ਜੀ।
ਪੁੱਤ, ਮੇਰੀ ਸਮਝ ਤੇ ਅੱਜ ਤੱਕ ਕੋਈ ਵੀ ਨਾ ਸਮਝ ਸਕਿਆ, ਨਾ ਮੇਰੇ ਸਹੁਰੇ ਸਮਝ ਸਕੇ, ਨਾ ਮੇਰੇ ਪੇਕੇ ਸਮਝ ਸਕੇ। ਤੂੰ ਕਿਸ ਕੀ ਬਾਤ ਦੀ ਮੂਲੀ ਹੈ? ਤੂੰ ਤਾਂ ਇਹ ਕੱਲ੍ਹ ਦੀ ਆਈ ਹੈ, ਤੈਨੂੰ ਕੀ ਪੱਲੇ ਪੈਣਾ? ਕੁਛ ਨਹੀਂ ਪੈਣਾ ਤੇਰੇ ਪੱਲੇ, ਤੂੰ ਵੇਖੀ ਜਾ ਕੀ ਹੁੰਦਾ ਪਿਆ।
ਯਾਦ ਆਈ ਹੈ, ਦੀਦੀ ਵੀ ਆਉਂਦੇ ਹੋਣੇ ਆ।
ਮੰਜੂ।
ਲੈ, ਮੈਂ ਤੁਹਾਨੂੰ ਹੁਣੇ ਯਾਦ ਕੀਤਾ, ਤੁਸੀਂ ਆ ਹੀ ਗਏ ਜੇ।
ਹਾਂ, ਸਭ ਠੀਕ ਠਾਕ ਹੈ ਨਾ?
ਬਹੁਤ ਵਧੀਆ, ਬਹੁਤ ਵਧੀਆ।
ਤੂੰ ਤੇ ਨਾ ਸੱਚੀ ਮੇਰੀ ਗੱਲ ਸੁਣ, ਤੂੰ ਤੇ ਨਾ ਫੋਨ ਕਰਕੇ ਨਾ ਮੇਰੀ ਜਾਨ ਹੀ ਕੱਢ ਲੈਣੀ ਆ ਕਿਸੇ ਦਿਨ।
ਨਹੀਂ ਨਿਕਲਦੀ, ਨਹੀਂ ਜਾਨ ਨਹੀਂ ਨਿਕਲ, ਮੈਂ ਬਹੁਤ ਖੁਸ਼ ਹੈਗੀ ਆ।
ਡਰਾ ਹੀ ਮਾਰਦੀ ਏ ਮੈਨੂੰ।
ਤੁਹਾਡੀ ਭਤੀਜੀ ਦਾ ਫੋਨ ਆਇਆ ਸੀ, ਆਜੋ ਅੰਦਰ ਬਹਿ ਕੇ ਗੱਲ ਕਰੇ, ਸਾਰੀਆਂ ਇੱਥੇ ਹੀ ਕਰੀ ਜਾਣੀਆਂ ਜੇ।
ਚੱਲ, ਸੁੱਖ ਹੈ ਨਾ?
ਹਾਂ ਹਾਂ ਦੀਦੀ, ਹਾਂ ਸਭ ਠੀਕ ਹੈ, ਸਭ ਠੀਕ ਹੈ, ਆਓ ਬੈਠੋ।
ਅਨਿਲ ਠੀਕ ਹੈ ਨਾ? ਪਤਾ ਨਹੀਂ ਮੈਂ ਕਿ ਭੱਜੀ ਆ। ਪਤਾ ਕੀ ਗੱਲ ਹੈ, ਹੁਣ ਬੱਚੇ ਬੋਲਦੇ ਨੇ, ਉਹ ਕਹਿੰਦੇ ਨੇ ਵੀ ਤੁਸੀਂ ਰੋਜ਼ ਜਰਾ ਕੋ ਫੋਨ ਜਰਾ ਕੋ ਫੋਨ ਨਹੀਂ ਆਂਦਾ ਤੇ ਤੁਸੀਂ ਭੱਜ ਤੁਰਦੇ ਹੋ ਪੇਕਿਆਂ ਨੂੰ।
ਕਿਉਂ? ਸਾਹਮਣੇ ਬੈਠੋ ਮੈਡਮ ਜੀ। ਤੇ ਫੇਰ ਕੀ ਹੋਇਆ, ਪੇਕੇ ਘਰ ਥੋੜੀ, ਤੁਹਾਡਾ ਆਪਣਾ ਘਰ ਹੈਗਾ ਵਾ।
ਮੈਨੂੰ ਪਤਾ ਮੇਰਾ ਆਪਣਾ ਘਰ ਹੈ।
ਫੇਰ
ਬੱਚੇ ਇਸ ਗੱਲ ਨੂੰ ਨਹੀਂ ਸਮਝਦੇ, ਉਹ ਕਹਿੰਦੇ ਨੇ ਮੰਮਾ ਕਦੀ ਕਦਾਰ ਜਾਈਦਾ ਭਰਾਵਾਂ ਦੇ ਘਰ। ਹੋਰ ਕੀ।
ਦੇਖੋ, ਉਹਨੂੰ ਕੀ ਮੇਰੇ ਭਰਾ ਦਾ ਘਰ ਨਹੀਂ, ਮੇਰਾ ਆਪਣਾ ਘਰ ਹੀ ਹੈ। ਤੇ ਨਾਲੇ ਇੱਧਰ ਦੇਖੋ, ਨਾਲੇ ਤੁਹਾਡੇ ਚ ਸਾਡੇ ਕੁਛ ਵੰਡਿਆ ਹੋਇਆ ਵਾ।
ਅਨਿਲ ਤੇ ਮੇਰਾ ਛੋਟਾ ਭਰਾ ਏ, ਮੇਰੇ ਬੱਚਿਆਂ ਵਰਗਾ।
ਤੇ ਫੇਰ
ਕੱਲ੍ਹ ਨੂੰ ਇਹ ਗੱਲ ਸੋਚਣੀ ਹੋਈ ਪਰ ਬੱਚਿਆਂ ਨੂੰ। ਚੱਲ ਛੱਡ ਤੂੰ ਇਹ ਗੱਲਾਂ ਛੱਡ, ਮੈਨੂੰ ਦੱਸ ਕੀ ਗੱਲ, ਸਭ ਸੁੱਖ ਸਾਂਦ ਹੈ ਨਾ?
ਹਾਂ ਦੀਦੀ, ਸਭ ਕੁਛ ਵਧੀਆ।
ਫਿਰ ਤੂੰ ਅਚਾਨਕ ਫੋਨ ਕੀਤਾ ਨਹੀਂ, ਡਰੀ ਡਰੀ ਨੇ, ਮੈਂ ਕਿਹਾ ਪਤਾ ਨਹੀਂ ਕੀ ਹੋਇਆ ਨਹੀਂ।
ਨਹੀਂ ਨਹੀਂ, ਕੋਈ ਉਹੋ ਜਿਹੀ ਗੱਲ ਨਹੀਂ, ਰਿਧੀ ਦਾ ਫੋਨ ਆਇਆ ਸੀ।
ਰਿਧੀ ਦਾ ਫੋਨ ਆਇਆ ਸੀ?
ਹਾਂਜੀ ਹਾਂਜੀ।
ਕਿਉਂ, ਅੱਜ ਪਹਿਲੀ ਵਾਰੀ ਰਿਧੀ ਦਾ ਫੋਨ ਆਇਆ, ਅੱਗੇ ਨਹੀਂ ਆਂਦਾ?
ਨਹੀਂ ਨਹੀਂ, ਅੱਗੇ ਵੀ ਆਂਦਾ, ਪਰ ਅੱਜ ਮੇਰੀ ਧੀ ਨਾ ਖੁਸ਼ ਲੱਗਦੀ ਪਈ ਸੀ।
ਹਾਂ, ਸ਼ੁਕਰ ਹੈ ਰੱਬਾ, ਉਹ ਵੀ ਖੁਸ਼ ਹੋਈ।
ਹਾਂ, ਤੇ ਖੁਸ਼ ਹੈਗੀ ਸੀ।
ਹੂੰ।
ਤੇ ਮੈਂ ਕਿਹਾ ਪੁੱਤ ਦੱਸ ਕੀ ਗੱਲ ਹੈਗੀ ਆ? ਤੇ ਕਹਿੰਦੀ ਮੰਮੀ ਇਸ ਤਰ੍ਹਾਂ ਵੈ ਤੇ ਮੈਨੂੰ ਨਾ ਗੱਡੀ ਲੈ ਦੇਵੋ। ਤੇ ਮੈਂ ਕਿਹਾ ਗੱਡੀ ਦਾ ਕੀ ਹੈ?
ਗੱਡੀ ਲੈ ਦਿਓ?
ਹਾਂਜੀ।
ਕਿਹੜੀ ਗੱਡੀ ਲੈ ਦਿਓ?
ਕਾਰ।
ਅੱਛਾ, ਕਾਰ ਲੈ ਦਿਓ। ਫਿਰ ਹੋਰ ਕੀ ਕਹਿੰਦੀ?
ਨਹੀਂ, ਹੋਰ ਤੇ ਕੁਛ ਨਹੀਂ ਕਿਹਾ। ਤੇ ਕਹਿੰਦੀ ਮੰਮੀ ਮੈਨੂੰ ਨਾ ਤੁਸੀਂ ਵਿਆਹ 'ਚ ਵੀ ਗੱਡੀ ਦੇਣੀ ਸੀ ਨਾ, ਤੇ ਮੈਨੂੰ ਗੱਡੀ ਲੈ ਦਿਓ।
ਹੂੰ
ਮੈਂ ਕਿਹਾ ਪੁੱਤਰ ਗੱਡੀ ਦਾ ਕੀ ਹੈ, ਤੂੰ ਮੈਨੂੰ ਇਹ ਪਹਿਲਾਂ ਕਹਿ ਦਿੰਦੀ, ਅਸੀਂ ਤੇ ਵਿਆਹ 'ਚ ਵੀ ਦੇਣ ਹੀ ਲੱਗੇ ਸੀ, ਤੇ ਪਰ ਤੇਰੀ ਸੱਸ ਨੇ ਤੇ ਨਾ ਕਰ ਦਿੱਤੀ ਸੀ।
ਹੂੰ ਹੂੰ
ਤੇ ਕਹਿੰਦੀ ਨਹੀਂ ਮੰਮੀ, ਮੈਂ ਇਹਨਾਂ ਨੂੰ ਪੁੱਛਿਆ ਵਾ ਤੇ ਆ ਕਹਿੰਦੇ ਆ ਕਿ ਗੱਡੀ ਲੈ ਆ, ਗੱਡੀ ਵਧੀਆ ਮੈਨੂੰ ਨਾ ਲੈ ਦਿਓ। ਮੈਂ ਪੁੱਤ ਤੂੰ ਜਿਹੜੀ ਲੈਣੀ ਹੈ ਨਾ ਤੇ ਤੂੰ ਮੈਨੂੰ ਦੱਸ ਦੇ, ਤੇ ਮੈਂ ਤੇਰੇ ਪਾਪਾ ਨਾਲ ਗੱਲ ਕਰ ਲੈਣੀ ਹੈ ਤੇ ਤੈਨੂੰ ਗੱਡੀ ਦੇ ਦਿੰਦੇ ਆ।
ਹੂੰ
ਮੈਂ ਕਿਹਾ ਤੂੰ ਟਾਈਮ ਹੀ ਬੜਾ ਲਾਇਆ ਦੱਸਣ ਲੱਗਿਆ ਗੱਡੀ ਵੱਲੋਂ।
ਹੂੰ
ਤੇ ਬਸ ਮੈਂ ਹੋਰ ਕੋਈ ਗੱਲ ਨਹੀਂ ਕੀਤੀ, ਬਸ ਇਹੀ ਗੱਲ ਕੀਤੀ। ਮੈਂ ਕਿਹਾ ਫੇਰ ਵੀ ਨਾ ਧੀ ਨੂੰ ਗੱਡੀ ਦੇਣੀ, ਤੁਸੀਂ ਵੀ ਘਰ ਦੇ ਧੀ ਜੇ, ਸਭ ਤੋਂ ਪਹਿਲਾਂ ਦੀਦੀ ਤੁਸੀਂ, ਬਾਅਦ ਚ ਮੈਨੂੰ ਦੀਦੀ। ਤੇ ਮੈਂ ਕਿਹਾ ਪਹਿਲਾਂ ਮੈਂ ਨਾ ਦੀਦੀ ਦੀ ਸਲਾਹ ਲਵਾਂ ਤੇ ਫੇਰ ਮੈਂ ਨਾ ਦੇਖਦੀ ਹਾਂ।
ਅਨਿਲ ਨੂੰ ਪੁੱਛੇ?
ਹਾਂਜੀ, ਮੈਂ ਪੁੱਛਿਆ ਸੀ, ਰਾਤੀ ਪੁੱਛਿਆ ਸੀ ਇਹਨਾਂ ਨੂੰ।
ਉਹ ਕੀ ਕਹਿੰਦਾ?
ਉਹ ਕਹਿੰਦੇ ਕੋਈ ਗੱਲ ਨਹੀਂ, ਗੱਡੀ ਦੇਣੀ ਗੱਡੀ ਦੇ ਦੇਵਾਂਗੇ, ਗੱਡੀ ਦਾ ਕੀ ਹੈ।
ਤੂੰ ਵੇਖ ਮੰਜੂ, ਇਹਦੇ 'ਚ ਕੋਈ ਸ਼ੱਕ ਨਹੀਂ, ਅਸੀਂ ਉਹਦੇ ਰਿਧੀ ਦੇ ਵਿਆਹ ਤੇ ਵੀ ਗੱਡੀ ਦੇਣ ਨੂੰ ਤਿਆਰ ਹੋਏ ਹੋਏ ਸਾਂ, ਦੇਣੀ ਵੀ ਸੀ।
ਹਾਂਜੀ। ਹਾਂਜੀ।
ਅਸੀਂ ਉਹਨਾਂ ਨੂੰ ਪੁੱਛਿਆ, ਉਹਦੀ ਸੱਸ ਨੇ ਸਾਨੂੰ ਕੀ ਕਿਹਾ? ਨਹੀਂ ਜੀ, ਸਾਨੂੰ ਕੱਲੀ ਧੀ ਧੀ ਚਾਹੀਦੀ, ਸਾਨੂੰ ਕਿਸੇ ਚੀਜ਼ ਦੀ ਵੀ ਲੋੜ ਨਹੀਂ ਹੈਗੀ, ਜ਼ਿਆਦਾ ਕਹੋਗੇ ਅਸੀਂ ਸੂਟ ਵੀ ਆਪਣਾ ਪਵਾ ਕੇ ਲਿਆਵਾਂਗੇ, ਸਾਨੂੰ ਸਿਰਫ ਧੀ ਚਾਹੀਦੀ, ਨਾ ਕਿ ਦੌਲਤ ਚਾਹੀਦੀ। ਇਹੀ ਗੱਲ ਹੋਈ ਸੀ।
ਹਾਂਜੀ।
ਫਿਰ ਉਹਨਾਂ ਨੇ ਮਨਾ ਕਰਤਾ। ਠੀਕ ਹੈ ਜੀ, ਅਸੀਂ ਉਹਨਾਂ ਦੇ ਕਹਿਣ ਤੇ ਫੁੱਲ ਚੜਾਏ।
ਹਾਂਜੀ।
ਠੀਕ ਹੈ ਜੀ, ਜਿਵੇਂ ਤੁਸੀਂ ਕਹਿੰਦੇ ਪਏ ਹੋ ਠੀਕ ਹੈ, ਸੱਤ ਬਚਨ। ਲੇਕਿਨ ਹੁਣ ਹੁਣ ਉਹਨਾਂ ਨੂੰ ਗੱਡੀ ਦੀ ਕੀ ਲੋੜ ਪੈ ਗਈ?
ਦੇਖੋ ਦੀਦੀ, ਇਹ ਤੇ ਮੈਨੂੰ ਪਤਾ ਨਹੀਂ ਕੀ ਲੋੜ ਪਈ ਹੈ ਤੇ ਕੀ ਲੋੜ ਨਹੀਂ ਪਈ, ਪਰ ਮੇਰੀ ਧੀ ਦਾ ਫੋਨ ਆਇਆ ਵਾ ਤੇ ਮੈਂ ਕਿਹਾ ਚੱਲ ਅਸੀਂ ਤਾਂ ਦੇਣੀ ਹੀ ਹੈ ਤੇ ਦੇ ਦਿੰਦੇ ਆ।
ਮੰਜੂ, ਇਹ ਤੇ ਨਹੀਂ ਕਿਤੇ ਗੱਡੀ ਉਹਨਾਂ ਨੂੰ ਚਾਹੀਦੀ ਹੋਵੇ, ਉਹਨਾਂ ਨੂੰ ਚਾਹੀਦੀ ਹੋਵੇ ਤੇ ਉਹ ਸਾਡੀ ਦੀਦੀ ਕੋਲੋਂ ਕੁਹਾਉਂਦੇ ਪਏ ਨੇ, ਇਹਦੇ ਥਰੂ ਮੰਗਦੇ ਪਏ ਨੇ ਗੱਡੀ, ਕਿਉਂਕਿ ਪਹਿਲੇ ਕਿ ਉਹਨਾਂ ਨੇ ਨਾ ਕਰਤੀ ਸੀ ਤੇ ਹੁਣ ਉਹ ਵਿਆਹ ਤੋਂ ਕੁਝ ਟਾਈਮ ਬਾਅਦ ਮੰਗਦੇ ਪਏ ਨੇ।
ਦੇਖੋ ਦੀਦੀ, ਜੇ ਕੋਈ ਉਹੋ ਜਿਹੀ ਗੱਲ ਹੁੰਦੀ ਨਾ ਤੇ ਮੈਨੂੰ ਦੀਦੀ ਨੇ ਜ਼ਰੂਰ ਦੱਸਣੀ ਸੀ।
ਨਹੀਂ ਮੰਜੂ, ਇਹ ਕੋਈ ਗੱਲ ਤੇ ਜ਼ਰੂਰ ਹੈਗੀ ਆ।
ਮੇਰੀ ਗੱਲ ਸੁਣ, ਅਸੀਂ ਗੱਡੀ ਦੇ ਦਿੰਦੇ ਹਾਂ, ਸਾਨੂੰ ਗੱਡੀ ਦੇਣੇ 'ਚ ਕੋਈ ਇਤਰਾਜ਼ ਨਹੀਂ ਹੋ।
ਹੂੰ।
ਅਸੀਂ ਜਾ ਕੇ ਪਹਿਲੇ ਉਹਦੀ ਸੱਸ ਨਾਲ ਗੱਲ ਕਰਦੇ ਹਾਂ।
ਹਾਏ ਦੀਦੀ, ਕਿਹੋ ਜਿਹੀਆਂ ਗੱਲਾਂ ਕਰਦੇ ਪਏ ਹੋ?
ਕਿਉਂ?
ਨਾਲੇ ਚੀਜ਼ ਦੇਣੀ ਆ, ਅਗਲੇ ਕਹਿਣਾ ਪੁੱਛ ਕੇ ਚੀਜ਼ ਦੇਣੀ ਆ ਅਸੀਂ।
ਤੇ ਹੋਰ ਨਹੀਂ, ਆਪਾਂ ਤੇ ਉਹਦੀ ਸੱਸ ਨੂੰ ਪੁੱਛੀਏ ਤੇ ਸਹੀ। ਉਹਦੀ ਸੱਸ ਨੂੰ ਬਿਠਾਈਏ, ਗੱਲ ਕਰੀਏ, ਭੈਣ ਜੀ ਤੁਸੀਂ ਅੱਜ ਜੋ ਗੱਡੀ ਕਹਿੰਦੇ ਪਏ ਹੋ, ਅਸੀਂ ਤਾਂ ਤੁਹਾਨੂੰ ਗੱਡੀ ਦੇਣ ਨੂੰ ਤਿਆਰ ਹੋਏ ਹੋਏ ਸਾਂ।
ਦੀਦੀ
ਅਸੀਂ ਤੇ ਉੱਥੇ ਕਹਿੰਦੇ ਸੀ ਸਾਡੇ ਨਾਲ ਚਲੋ, ਜਿਹੜੀ ਤੁਹਾਨੂੰ ਪਸੰਦ ਹੈ, ਜਿਹੜੀ ਕਹੋਗੇ ਅਸੀਂ ਤੁਹਾਨੂੰ ਦਿੰਦੇ ਹਾਂ। ਅੱਜ ਤੁਹਾਨੂੰ ਇੰਨੇ ਟਾਈਮ ਬਾਅਦ ਕਿਉਂ ਗੱਡੀ ਯਾਦ ਆਈ ਹੈ?
ਦੇਖੋ ਦੀਦੀ, ਸਾਰੀਆਂ ਗੱਲਾਂ ਛੱਡੀਏ, ਜੇ ਗੱਡੀ ਦੇ ਕੇ ਮੇਰੀ ਧੀ ਖੁਸ਼ ਹੋ ਜਾਂਦੀ ਹੈ ਤੇ ਗੱਡੀ ਦੇਣ 'ਚ ਇਤਰਾਜ਼ ਕੀ ਹੈਗਾ ਵਾ? ਦੇਖੋ, ਜਦੋਂ ਮੇਰੀ ਧੀ ਦਾ ਵਿਆਹ ਹੋਇਆ ਨਾ, ਸਿਰਫ ਇੱਕ ਮਹੀਨਾ ਖੁਸ਼ ਰਹੀ ਜੇ ਉੱਥੇ, ਤੇ ਉਸ ਤੋਂ ਬਾਅਦ ਜਦੋਂ ਮੈਂ ਉਹਨੂੰ ਫੋਨ ਕਰਨਾ ਨਾ, ਮੁਰਝਾਈ ਮੁਰਝਾਈ ਨੇ ਫੋਨ ਕਰਨਾ। ਤੇ ਦੇਖ ਲਓ, ਮੈਂ ਤੁਹਾਨੂੰ ਵੀ ਕਹਿੰਦੀ ਸੀ ਕਿ ਮੇਰੀ ਧੀ ਸੁਖੀ ਨਹੀਂ ਲੱਗਦੀ ਉੱਥੇ, ਮੇਰੀ ਧੀ ਖੁਸ਼ ਨਹੀਂ ਜੇ ਹੈਗੀ ਉੱਥੇ। ਤੇ ਦੇਖੋ ਮਾਂ ਦਾ ਦਿਲ, ਹੁਣ ਉਹਨੇ ਮੇਰੀ ਧੀ ਨੇ ਮੈਨੂੰ ਫੋਨ ਕੀਤਾ ਵਾ ਤੇ ਮੈਨੂੰ ਅੰਦਰੋਂ ਖੁਸ਼ੀ ਹੋਣ ਡਈ ਹੈ ਕਿ ਮੇਰੀ ਧੀ ਸ਼ਾਇਦ ਸਹੀ ਹੋਵੇ। ਤੇ ਫਿਰ ਜੇ ਗੱਡੀ ਦੇ ਕੇ ਖੁਸ਼ ਹੋ ਜਾਂਦੇ ਆ ਤੇ ਸਾਨੂੰ ਹੋਰ ਕੀ ਚਾਹੀਦਾ ਵਾ ਦੀਦੀ?
ਮੰਜੂ, ਇਹ ਤੈਨੂੰ ਪੱਕਾ ਕਨਫਰਮ ਹੈ ਕਿ ਗੱਡੀ ਦੇਣ ਦੇ ਨਾਲ ਉਹਨੂੰ ਖੁਸ਼ੀਆਂ ਮਿਲਣਗੀਆਂ? ਨਹੀਂ ਮੰਜੂ, ਚੀਜ਼ਾਂ ਦੇ ਨਾਲ ਧੀਆਂ ਨੂੰ ਖੁਸ਼ੀਆਂ ਨਹੀਂ ਮਿਲਦੀਆਂ। ਇਹ ਗੱਲ ਤੇ ਕੁਛ ਹੋਰ ਹੀ। ਨਾਲ ਮੇਰੀ ਗੱਲ ਸੁਣ, ਅਸੀਂ ਉਹਦੀ ਸੱਸ ਕੋਲ ਜਾਵਾਂਗੇ ਨਾ, ਮੁੰਡੇ ਨੂੰ ਵਿੱਚ ਬਿਠਾਵਾਂਗੇ, ਮੁੰਡੇ ਨਾਲ ਵੀ ਗੱਲ ਕਰਾਂਗੇ, ਬਹਾਨੇ ਨਾਲ ਪੁੱਛਾਂਗੇ, ਕਾਕਾ ਕਿਹੜੀ ਗੱਡੀ ਲੈਣੀ ਹੈ? ਕੀ ਪਤਾ ਉਹਨੂੰ ਪਤਾ ਵੀ ਹੈ ਕਿ ਨਹੀਂ ਪਤਾ, ਕਿ ਉਹਦੀ ਸੱਸ ਹੀ ਨਾ ਮਤੇ ਕਹਿੰਦੀ ਹੋਵੇ। ਪਹਿਲੇ ਗੱਲ ਦੀ ਤਹਿ ਤੱਕ ਤੇ ਪਹੁੰਚੀਏ, ਵਿੱਚੋਂ ਗੱਲ ਕੀ ਹੈ।
ਦੀਦੀ, ਜੇ ਅਸੀਂ ਚਲੇ ਗਏ ਨਾ ਤੇ ਤੁਹਾਡੇ ਭਰਾ ਦਾ ਪਤਾ ਜੇ, ਉਹ ਪਹਿਲਾਂ ਵੀ ਬੜਾ ਬੋਲੇ ਸੀ ਮੈਨੂੰ, ਤੂੰ ਕਿਉਂ ਲੈ ਕੇ ਗਈ ਆਪਣੀ ਮਾਸੀ ਨੂੰ, ਕਿਉਂ ਲੈ ਕੇ ਗਈ ਆਪਣੀ ਭੈਣ ਨੂੰ, ਜਾਂ ਕਿ ਤੁਹਾਡੇ ਵੱਲੋਂ ਮੇਰੀ ਭੈਣ ਨੂੰ, ਤੁਸੀਂ ਜ਼ਿਆਦਾ ਸਮਝਦਾਰ ਜੇ, ਤੁਹਾਨੂੰ ਜ਼ਿਆਦਾ ਪਤਾ ਲੱਗਦਾ ਵਾ, ਮੂੰਹ ਚੁੱਕ ਕੇ ਤੁਰੀਆਂ ਰਹਿੰਦੀਆਂ ਜੇ ਧੀ ਦੇ ਘਰ।
ਕੋਈ ਗੱਲ ਨਹੀਂ, ਅਨਿਲ ਨੇ ਨਹੀਂ ਗੱਲ ਕਹੀ ਨਾ, ਮੈਂ ਉਹਦੇ ਨਾਲ ਗੱਲ ਕਰ ਲੂੰਗੀ। ਆ ਗਈ ਇਹਨਾਂ ਨੂੰ ਜ਼ਿਆਦਾ ਗੱਲਾਂ ਕਰਨੀਆਂ।
ਦੀਦੀ
ਮੈਂ ਖੜੀ ਆ ਨਾ ਗੱਲ ਕਰਨ ਵਾਸਤੇ, ਮੈਂ ਆਪੇ ਗੱਲ ਕਰ ਲਾਂਗੀ, ਤੂੰ ਟੈਨਸ਼ਨ ਨਾ ਲੈ। ਅਨਿਲ ਜਦੋਂ ਤੈਨੂੰ ਕੁਝ ਕਹੇਗਾ ਨਾ, ਉਸੇ ਟਾਈਮ ਮੈਨੂੰ ਫੋਨ ਲਾ ਦੀ, ਆਖੀ ਦੀਦੀ ਲੈ ਕੇ ਗਏ ਸਨ ਮੈਨੂੰ।
ਦੀਦੀ ਉਹ ਤੇ ਮੈਂ ਫੋਨ ਲਾ ਦਾਂਗੀ, ਫੋਨ ਲਾਉਣ ਤੋਂ ਪਹਿਲਾਂ ਪਹਿਲਾਂ ਆਉਂਦਾ ਉਹ ਤੇ ਮੇਰਾ ਜਲੂਸ ਕੱਢ ਦੇਣਗੇ। ਨਾਲੇ ਦੇਖੋ ਦੀਦੀ, ਜੇ ਅਸੀਂ ਉਹਨੂੰ ਪੁੱਛਣ ਚਲੇ ਗਏ ਨਾ, ਉਹ ਤੇ ਆਪ ਤਿਆਰ ਹੈਗੇ ਜੇ ਗੱਡੀ ਲੈਣ ਦੇ ਵਿੱਚ ਕਿ ਮੈਂ ਆਪਣੀ ਧੀ ਨੂੰ ਗੱਡੀ ਦੇਣੀ ਦੇਣੀ, ਤੂੰ ਕੌਣ ਹੁੰਦੀ ਆ ਮਨਾ ਕਰਨ ਵਾਲੀ?
ਕੋਈ ਨਹੀਂ, ਮੈਂ ਪਹਿਲੇ ਉਹਦੇ ਨਾਲ ਹੀ ਗੱਲ ਕਰਦੀ ਆ, ਉਹਦੇ ਨਾਲ ਗੱਲ ਕਰਕੇ ਨਾ ਮੈਂ ਫੇਰ ਹੀ ਜਾਊਂਗੀ।
ਹਾਏ ਦੀਦੀ, ਰਹਿਣ ਦਵੋ, ਮੇਰੀ ਗੱਲ।
ਤੂੰ ਇੰਨਾ ਡਰਦੀ ਕਿਉਂ ਪਈ ਏ? ਹੈਂ? ਅਸੀਂ ਧੀ ਵਸਾਣੀ ਕਿ ਨਹੀਂ ਵਸਾਣੀ? ਔਰ ਧੀ ਡਰ ਡਰ ਕੇ ਥੋੜਾ ਵਸਾਣੀ ਏ।
ਵਸਾਣੀ ਹੈ ਨਾ ਅਸੀਂ, ਹਿੱਕ ਦੇ ਜ਼ੋਰ ਤੇ ਵਸਾਣੀ। ਇਹ ਨਹੀਂ ਉਹ ਕਰਕੇ ਗੱਲਾਂ ਕਰਕੇ। ਤੈਨੂੰ ਡਰਨ ਦੀ ਲੋੜ ਕੋਈ ਨਹੀਂ, ਸਿੱਧੀ ਗੱਲ ਹੈ। ਮੇਰੀ ਗੱਲ ਸੁਣ, ਗੱਡੀ ਦੀ ਕੀ ਗੱਲ? ਤੁਹਾਡੇ ਵਾਸਤੇ ਗੱਡੀ ਦੇਣੀ ਕੋਈ ਔਖੀ ਨਹੀਂ, ਤੁਸੀਂ ਇੱਕ ਛੱਡ ਕੇ ਦੋ ਦੇ ਸਕਦੇ ਹੋ। ਜਿਹੜੀ ਕਹਿਣ, ਜਿਹੜੀ ਗੱਡੀ ਦੇ ਹੱਥ ਰੱਖਣ, ਤੁਹਾਡੀ ਇੰਨੀ ਪਹੁੰਚ ਹੈਗੀ ਹੈ। ਲੇਕਿਨ ਮੈਨੂੰ ਇੱਕ ਗੱਲ ਸੁਣ, ਆਪਣੇ ਘਰ ਕੋਈ ਫੰਕਸ਼ਨ ਰੱਖਣ ਖਾਂ, ਜਦੋਂ ਦਾ ਰਿਧੀ ਦਾ ਵਿਆਹ ਹੋਇਆ ਹੈ, ਇੱਕ ਜਨਮ ਦਿਨ ਵੀ ਕਿਸੇ ਰੱਖਿਆ ਨੇ? ਕੋਈ ਫੰਕਸ਼ਨ ਰੱਖਣ, ਅਸੀਂ ਦੇ ਕੇ ਆਈਏ ਚੀਜ਼ ਵੀ ਦੇ ਕੇ ਚੱਲੇ ਆ, ਅੰਦਰ ਵੜ ਕੇ ਲੈ ਲੈਣਗੇ, ਸਾਨੂੰ ਕੀ ਪਤਾ। ਲੋਕਾਂ ਨੂੰ ਬਾਹਰ ਕਹਿਣਗੇ ਅਸੀਂ ਕਢਾਈਏ ਜੀ ਨਵੀਂ ਗੱਡੀ, ਆ ਰਾਤੀ ਕਢਾ ਕੇ ਲਿਆਏ ਆ, ਨਾਮ ਤੇ ਆ ਗਿਆ ਉਹਨਾਂ ਦਾ। ਸਾਰਿਆਂ ਦੇ ਵਿੱਚ ਗੱਡੀ ਲੈ ਕੇ ਜਾਈਏ ਤੇ ਦਸਾਂ ਰਿਸ਼ਤੇਦਾਰਾਂ ਨੂੰ ਉਹਨਾਂ ਦੇ ਨੂੰ ਤੇ ਦਸਾਂ ਰਿਸ਼ਤੇਦਾਰਾਂ ਸਾਨੂੰ ਵੀ ਪਤਾ ਲੱਗੇ ਅਸੀਂ ਆਪਣੀ ਧੀ ਨੂੰ ਗੱਡੀ ਦਿੱਤੀ ਹੈ। ਐਵੇਂ ਸਾ ਉਹਨਾਂ ਨੂੰ ਕਿਸੇ ਨੂੰ ਕੀ ਪਤਾ ਲੱਗਣਾ। ਤੂੰ ਨਾਲ ਚੱਲ, ਬਹਿ ਕੇ ਮੁੰਡੇ ਨੂੰ ਬਿਠਾਵਾਂਗੇ, ਜਵਾਈ ਨੂੰ ਵਿੱਚ, ਤੇ ਫਿਰ ਗੱਲ ਕਰਾਂਗੇ। ਅਸੀਂ ਲੜਨਾ ਥੋੜਾ ਉਹਦੇ ਨਾਲ, ਅਸੀਂ ਤੈਨੂੰ ਪਿਆਰ ਨਾਲ ਪੁੱਛਣਾ, ਕਾਕਾ ਪੁੱਤ ਦੱਸ ਕਿਹੜੀ ਗੱਡੀ ਤੈਨੂੰ ਪਸੰਦ ਹੈ, ਅਸੀਂ ਤੈਨੂੰ ਉਹ ਗੱਡੀ ਦਿੰਦੇ ਹਾਂ।
ਦੀਦੀ, ਜੇ ਉਹਨਾਂ ਨੇ ਗੁੱਸਾ ਕਰ ਲਿਆ ਫੇਰ?
ਗੁੱਸਾ ਕਾਹਦਾ ਕਰਨਾ ਹੈ? ਉਹਨੂੰ ਤਾਂ ਸਮਾਂ ਦੀ ਖੁਸ਼ੀ ਹੋਣੀ ਹੈ ਕਿ ਭਾਈ ਮੈਂ ਜਿਹੜੀ ਗੱਡੀ ਕਹਿੰਦਾ ਪਿਆ ਮੈਨੂੰ ਉਹ ਮਿਲਣ ਲੱਗੀ ਹੈ। ਇਹਦੇ 'ਚ ਕਿਹੜਾ ਗੁੱਸਾ ਹੈ? ਤੂੰ ਟੈਨਸ਼ਨ ਨਾ ਲੈ ਮੰਜੂ, ਖੜੇ ਆ ਨਾ, ਤੂੰ ਨਾ ਫਿਕਰ ਕਰ।
ਤੇ
ਜੇ ਤੇਰੀ ਧੀ ਨੇ ਗੱਡੀ ਕਹੀ ਤੈਨੂੰ ਗੱਡੀ ਮਿਲੇਗੀ, ਪਰ ਮਿਲੇਗੀ ਦਸਾਂ ਬੰਦਿਆਂ ਦੇ ਵਿੱਚ, ਇਕੱਲਿਆਂ ਵਿੱਚ ਨਹੀਂ ਮਿਲਣੀ। ਮੇਰੀ ਗੱਲ ਸੁਣ, ਚੱਲ ਆ, ਹੁਣ ਮੈਂ ਆਈ ਹੋਈ ਆ ਨਾ, ਨਾਲ ਤੇਰੀ ਦੀਦੀ ਨੂੰ ਮੈਂ ਮਿਲ ਲੈਂਦੀ ਆ। ਉਸ ਦਿਨ ਜਲਦੀ ਜਲਦੀ ਚਲੀ ਗਈ ਆ, ਤੇ ਨਾਲ ਤੈਨੂੰ ਮਿਲ ਲੈਂਦੇ ਆ, ਨਾਲ ਉਹਦੀ ਸੱਸ ਨਾਲ ਗੱਲ ਕਰ ਜਾਂਦੇ।
ਦੀਦੀ, ਚੱਲੇ ਤੇ ਚੱਲੇ ਆ, ਜੇ ਤੁਹਾਡੇ ਭਰਾ ਨੂੰ ਪਤਾ ਲੱਗ ਗਿਆ ਤੇ ਫੇਰ ਉਹਨਾਂ ਨੇ ਗੁੱਸਾ ਕਰਨਾ ਜੇ।
ਇਹ ਵੀ ਗੁੱਸਾ ਕਰਨਾ ਉਹਨੇ, ਉਹਦੀ ਕੀ ਹਿੰਮਤ ਗੁੱਸਾ ਕਰ ਲੇ। ਉਹਨੂੰ ਨਹੀਂ ਪਤਾ ਮੇਰੀ ਵੱਡੀ ਭੈਣ ਜੋ ਕਰੇਗੀ ਠੀਕ ਹੀ ਕਰੇਗੀ। ਮੈਂ ਜੋ ਕਰਾਂਗੀ ਨਾ ਉਹਦੇ ਭਲੇ ਵਾਸਤੇ ਹੀ ਕਰਾਂਗੀ ਤੇ ਆਪਣੀ ਕੁੜੀ ਦੇ ਵੀ ਭਲੇ ਵਾਸਤੇ ਹੀ ਕਰਾਂਗੀ।
ਫਿਰ ਇਸ ਤਰ੍ਹਾਂ ਫਿਰ ਇਸ ਤਰ੍ਹਾਂ ਜੇ,
ਰਿਧੀ ਤੁਹਾਡੀ ਧੀ ਘੱਟ, ਮੇਰੀ ਜ਼ਿਆਦਾ।
ਮੇਰੀ ਗੱਲ ਸੁਣੋ, ਫਿਰ ਇਸ ਤਰ੍ਹਾਂ ਜੇ ਤੁਹਾਨੂੰ ਮੈਂ ਦੋ ਦਿਨ ਨਾ ਆਪਣੇ ਘਰੋਂ ਨਹੀਂ ਜੇ ਭੇਜਣਾ, ਕਿਉਂ ਕੱਲ੍ਹ ਉਹਨਾਂ ਨੇ ਆ ਜਾਣਾ, ਉਹਨਾਂ ਨੂੰ ਤਾਂ ਪਤਾ ਲੱਗ ਹੀ ਜਾਣਾ। ਉਹਨਾਂ ਨੇ ਮੈਨੂੰ ਆਉਂਦਿਆਂ ਹੀ ਕਹਿਣਾ ਚੱਲ ਗੱਡੀ ਲੈਣ ਚੱਲੀਏ, ਤੇ ਮੈਂ ਕੀ ਕਵਾਂਗੀ ਕਿ ਮੈਂ ਰਿਧੀ ਵੱਲੋਂ ਹੋ ਆਈ ਹਾਂ, ਆਪੇ ਹੀ ਸਾਂਭ ਲੈਣਾ ਉਹਨਾਂ।
ਨਹੀਂ ਡਰਪੋਕ ਬੰਦਿਆ, ਉਹ ਕੁਛ ਨਹੀਂ ਹੁੰਦਾ, ਤੂੰ ਫਿਕਰ ਨਾ ਰੱਖ, ਕੁਛ ਨਾ ਟੈਨਸ਼ਨ ਨਾ ਲੈ ਤੂੰ, ਮੈਂ ਖੜੀ, ਤੈਨੂੰ ਮੇਰੇ ਤੇ ਭਰੋਸਾ ਹੈ ਨਾ, ਬਸ ਫਿਰ। ਤੇ ਅਨਿਲ ਨਾਲ ਮੈਂ ਅਪ- ਤੈਨੂੰ ਕੀ ਲੱਗਦਾ ਮੈਂ ਉਹਦੇ ਨਾਲ ਗੱਲ ਨਹੀਂ ਕਰਾਂਗੀ? ਮੈਂ ਉਧਰੋਂ ਹੋ ਕੇ ਆਂਦੇ ਉਹਨੂੰ ਫੋਨ ਨਾਲ ਹੀ ਲਾ ਦਾਂਗੀ। ਅਜੇ ਉਹਨੇ ਦੋ ਦਿਨ ਨਹੀਂ ਨਾ ਆਉਣਾ ਮੇਰੇ ਘਰ।
ਨਹੀਂ, ਕੱਲ੍ਹ ਆ ਜਾਣਾ ਜੇ।
ਤੇ ਕੋਈ ਨਹੀਂ, ਮੈਂ ਉਹਨੂੰ ਫੋਨ ਕਰ ਲਾਂਗੀ।
ਚਲੋ ਠੀਕ।
ਮੈਂ ਗੱਲ ਨਿਬੇੜ ਕੇ ਹੀ ਜਾਂਦੀ ਹਾਂ, ਤੂੰ ਟੈਨਸ਼ਨ ਨਾ ਲੈ, ਚੱਲ ਚਲੀਏ।
ਦੀਦੀ, ਮੈਂ ਤੁਹਾਡੇ ਅੱਗੇ ਨਾ ਹੱਥ ਜੋੜਦੀ ਹਾਂ। ਪਤਾ ਕੀ ਗੱਲ, ਬਾਈ ਚਾਂਸ ਉਹਦੀ ਸੱਸ ਜਾਂ ਉਹਦੀ ਭੂਆ ਕੁਛ ਕਹਿ ਦੇਵੇ ਨਾ, ਪਲੀਜ਼ ਤੁਸੀਂ ਗੁੱਸਾ ਨਾ ਕਰਨਾ। ਪਤਾ ਕਿਉਂ? ਜੇ ਮੇਰੀ ਧੀ ਦੀ ਖੁਸ਼ੀ ਗੱਡੀ ਦੇ ਵਿੱਚ ਹੀ ਹੈਗੀ ਹੈ ਨਾ, ਤੇ ਮੈਂ ਗੱਡੀ ਦੇ ਦੇਵਾਂਗੀ। ਮੇਰੀ ਧੀ ਖੁਸ਼ ਰਹਿਣੀ ਚਾਹੀਦੀ ਹੈ। ਮੈਂ ਹੋਰ ਕੁਛ ਨਹੀਂ ਰੱਬ ਕੋਲੋਂ ਮੰਗਦੀ।
ਤੂੰ ਫਿਕਰ ਨਾ ਕਰ, ਤੇਰੀ ਧੀ ਹਮੇਸ਼ਾ ਹੀ ਖੁਸ਼ ਰਹੇਗੀ। ਤੂੰ ਟੈਨਸ਼ਨ ਕਿਉਂ ਲੈਣੀ? ਮੈਨੂੰ ਤਾਂ ਇੰਝ ਲੱਗਦਾ ਨਾ, ਲੋਕੀ ਨਾ ਧੀਆਂ ਵਿਆਹ ਕੇ ਸੁਖੀ ਹੋ ਜਾਂਦੇ ਨੇ, ਤੇ ਤੂੰ ਨਾ ਧੀ ਵਿਆਹ ਕੇ ਨਾ ਮੰਜੂ, ਮੈਨੂੰ ਤਾਂ ਲੱਗਦਾ ਤੂੰ ਰਾਤੀ ਵੀ ਉੱਠ ਉੱਠ ਰੋਂਦੀ ਰਹਿੰਦੀ ਏ, ਜੇ ਹਿਸਾਬ ਨਾਲ ਤੂੰ ਸ਼ਕਲ ਬਣਾਈ ਹੋਈ ਆਪਣੀ। ਤੇ ਕੋਈ ਚੱਜ ਸਵਾਰ ਕੇ ਰਿਹਾ ਕਰ ਤੂੰ। ਕੀ ਹੋ ਗਿਆ? ਸੋਹਣੇ ਘਰ ਕੁੜੀ ਦਿੱਤੀ ਏ, ਵਧੀਆ ਜਵਾਈ ਏ, ਸਭ ਕੁਝ ਵਧੀਆ। ਕੋਈ ਗੱਲ ਨਹੀਂ, ਇਹ ਗੱਲਾਂ ਹੁੰਦੀਆਂ ਨੇ, ਹੈਂਡਲ ਹੋ ਜਾਂਦੀਆਂ ਹੁੰਦੀਆਂ ਨੇ। ਤੂੰ ਟੈਨਸ਼ਨ ਕਾਹਦੀ ਲਾਈ ਹੋਈ ਏ? ਮੰਜੂ, ਇਹ ਵੀ ਤੇ ਹੋ ਹੀ ਸਕਦਾ ਨਾ ਕਿ ਸ਼ਾਇਦ ਸਾਡਾ ਵਹਿਮ ਹੋਵੇ, ਕੋਈ ਇਹੋ ਜਿਹੀ ਗੱਲ ਹੋਈ ਨਾ ਜਿਹੜੀ ਗੱਲ ਅਸੀਂ ਸੋਚੀ ਜਾਂਦੇ। ਰੀਤੀ ਦਾ ਗੱਲ ਅਹ ਆਪਣਾ ਗੱਡੀ ਲੈਣ ਨੂੰ ਜੀ ਕਰਦਾ ਹੋਵੇ, ਧੀਆਂ ਨੂੰ ਸੌ ਚਾਅ ਹੁੰਦੇ ਨੇ, ਹੈਨਾ? ਉਹ ਖੁੱਲ੍ਹ ਕੇ ਕਹਿ ਨਹੀਂ ਸੀ ਸਕਦੀ ਸਾਨੂੰ, ਇਸ ਕਰਕੇ ਉਦਾਸ ਰਹਿਣ ਲੱਗ ਪਈ ਹੋਵੇ ਵੀ ਮੈਂ ਕਿਵੇਂ ਕਵਾਂ। ਧੀਆਂ ਮਾਪਿਆਂ ਨੂੰ ਕਹਿਣ ਲੱਗਿਆ ਮੰਜੂ ਪੰਜਾਹ ਵਾਰੀ ਚੀਜ਼ ਮੰਗਣ ਲੱਗਿਆ ਨਾ ਸੋਚਦੀਆਂ ਨੇ। ਕੁਆਰੀਆਂ ਹੁੰਦੀਆਂ ਨਾ ਚੀਜ਼ ਝੱਟ ਮੰਗ ਲੈਂਦੀਆਂ ਨੇ, ਵਿਆਹ ਤੋਂ ਬਾਅਦ ਮੰਗਣ ਲੱਗਿਆ ਨਾ ਦਸ ਵਾਰੀ ਸੋਚਦੀਆਂ ਨੇ ਕਿ ਮੈਂ ਕੰਮ ਕਹਿਣਾ ਕਿ ਨਹੀਂ ਕਹਿਣਾ, ਕਹਿਣਾ ਕਿ ਨਹੀਂ ਕਹਿਣਾ, ਤਾਂ ਉਦਾਸ ਰਹਿੰਦੀ ਹੋਵੇ। ਹੁਣ ਉਹਨੇ ਬੜੀ ਹਿੰਮਤ ਕਰਕੇ ਕਿਹਾ ਹੋਵੇ ਤੇ ਕੋਈ ਗੱਲ ਨਹੀਂ, ਇਹਦੇ 'ਚ ਕੋਈ ਵੱਡੀ ਗੱਲ ਨਹੀਂ ਹੈਗੀ, ਆਪਾਂ ਗੱਡੀ ਲੈ ਦਿਆਂਗੇ। ਪਰ ਇੱਕ ਵਾਰੀ ਨਾ ਮੰਜੂ, ਅਸੀਂ ਉਹਦੀ ਸੱਸ ਨੂੰ ਜ਼ਰੂਰ ਮਿਲਣਾ।
ਕੋਈ ਗੱਲ ਨਹੀਂ ਦੀਦੀ, ਜਿਸ ਤਰ੍ਹਾਂ ਤੁਸੀਂ ਕਹੋਗੇ ਨਾ ਉਸ ਤਰ੍ਹਾਂ ਹੀ ਕਰਾਂਗੇ।
ਇੱਕ ਛੱਡ ਕੇ ਦੋ ਗੱਡੀਆਂ ਲੈ ਦਾਂਗੇ, ਬਸ ਸਾਡੀ ਕੁੜੀ ਖੁਸ਼ ਰਹਿਣੀ ਚਾਹੀਦੀ ਹੈ। ਉਹਦੇ ਚਿਹਰੇ ਤੇ ਨਾ ਬਸ ਉਹੀ ਹਾਸਾ, ਉਹੀ ਰੌਣਕ ਆਉਣੀ ਚਾਹੀਦੀ।
ਠੀਕ ਹੈ ਦੀਦੀ।
ਬਾਕੀ ਪੈਸਾ ਦੇ ਹੱਥ ਦੀ ਮੈਲ ਹੈ ਮੰਜੂ, ਪਤਾ ਨਹੀਂ ਇਹਨਾਂ ਦੇ ਪੈਰਾਂ ਪਿੱਛੇ, ਧੀਆਂ ਦੇ ਪੈਰਾਂ ਪਿੱਛੇ ਹੀ ਪਰਮਾਤਮਾ ਦਿੰਦਾ ਪਿਆ ਇਹਨਾਂ।
ਠੀਕ।
ਚੱਲ ਚੱਲੀਏ, ਹੁਣ ਟਾਈਮ ਨਾ ਲਾ, ਚੱਲ ਚੱਲੀਏ।
ਠੀਕ।